ਕੰਮ ਕਰ। ਮਹੀਨੇ ਉਸ ਕੁੜੀ ਨੂੰ ਜਿੱਥੇ ਵੀ ਉਹਨੇ ਜਾਣਾ, ਉਹ ਰਿਜ਼ਿਊਮ ਉਹਦੀ ਮਾਸੀ ਉੱਥੋਂ ਚੱਕ ਲਿਆਉਂਦੀ ਤੇ ਉਹਨੂੰ ਜੌਬ ਹੀ ਨਹੀਂ ਕਰਨ ਦਿੱਤੀ, ਕਿਉਂਕਿ ਘਰੇ ਆਪਦੇ ਨਿਆਣੇ ਪਾਲਣੇ ਸੀ ਤੇ ਘਰ ਦੇ ਕੰਮ ਕਰਾਉਣੇ ਸੀ।
ਇੱਕ ਮੈਂ ਖਾਸ ਕਰਕੇ ਗੱਲ ਕਰਨੀ ਚਾਹੁੰਦਾ, ਜੇ ਤੁਹਾਡਾ ਜਵਾਕ ਬਾਹਰ ਗਿਆ, ਉਹਦੇ ਨਾਲ ਗੱਲ ਹਰ ਰੋਜ਼ ਕਰੋ। ਗੱਲ ਹੈਗੀ ਆ, ਇਹ ਜ਼ਰੂਰੀ ਗੱਲਾਂ ਨੇ ਕੋਈ, ਕਿਉਂਕਿ ਅੱਜ ਬਿਸ਼ਪ ਕੋਲੇ ਬੈਠਾ ਸੀ, ਮੈਨੂੰ ਇੱਕ ਮਾਂ ਦਾ ਹੀ ਫੋਨ ਆਇਆ ਸੀ।
ਬਹੁਤ ਜ਼ਰੂਰੀ ਹੈ।
ਮੁੰਡਾ ਇੱਥੋਂ ਭੇਜਿਆ ਸੀ, ਧਰਮਪੁਰੇ ਦਾ ਮੁੰਡਾ, ਮੁੰਡਾ ਨਸ਼ੇ ਚੋਰੀ ਕਰ ਲਈ, ਪੁਲਿਸ ਨੇ ਚੱਕ ਕੇ ਅੰਦਰ ਮਾਰਿਆ। ਹੁਣ ਉਹ ਕਹਿੰਦੇ ਵੀ ਅਸੀਂ ਮੂੰਹੋਂ ਕਹਿ ਰਹੇ ਵੀ ਸਾਡਾ ਮੁੰਡਾ ਵਾਪਸ ਭੇਜ ਦਿਓ, ਉਹ ਕਦੇ ਨਹੀਂ ਵਾਪਸ ਭੇਜਣਗੇ। ਬੱਚਾ ਨਸ਼ੇ 'ਚ ਜੇ ਤੁਹਾਡਾ ਇੱਥੇ ਮਾੜਾ ਮੋਟਾ ਕਰਦਾ, ਜਮਾਂ ਨਾ ਭੇਜੋ, ਤਾਂ ਵਾਧੂ ਮਿਲਦਾ। ਫਿਰ ਜੇ ਹੁਣ ਇਹ ਮੈਂ ਤਾਂ ਗੱਲ ਕਰਨਾ, ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਮੁੰਡਾ ਰਹਿੰਦਾ ਕਿੱਥੇ ਆ। ਜਵਾਕ ਦਾ ਐਡਰੈਸ ਲੈ ਕੇ ਰੱਖੋ, ਤਿੰਨ ਤੋਂ ਚਾਰ ਦੋਸਤਾਂ ਦੇ ਫੋਨ ਨੰਬਰ ਰੱਖੋ। ਜੇ ਤੁਹਾਡਾ ਜਵਾਕ 2 ਦਿਨ ਤੋਂ ਵੱਧ ਤੁਹਾਡੇ ਨਾਲ ਗੱਲ ਕਰ ਨਹੀਂ ਰਿਹਾ, ਮਤਲਬ ਉਹ ਗਲਤ ਸੰਗਤ 'ਚ ਜਾਊ ਜਾਊ। ਐਡਾ ਕਿਹੜਾ ਰੂੰ ਦਾ ਕਾਰਖਾਨਾ ਚਲਾ ਲਿਆ ਜਵਾਕ ਨੇ ਜਾ ਕੇ ਵੀ ਗੱਲ ਹੀ ਨਹੀਂ ਕਰ ਸਕਦਾ। ਸਾਨੂੰ 7 ਸਾਲ ਹੋ ਗਏ, ਅਸੀਂ ਤਾਂ ਹੁਣ ਤੱਕ ਗੱਲ ਕਰਦੇ ਪਰਿਵਾਰ ਨਾਲ। ਜਵਾਕ ਨੂੰ 2 ਤੋਂ 3 ਦਿਨ ਦਾ ਗੈਪ ਨਾ ਪਾਓ। ਇਹ ਮੈਂ ਮਾਪਿਆਂ ਨੂੰ ਪੁੱਛਦਾ, ਮੁੰਡੇ ਰਹਿੰਦੇ ਕਿੱਥੇ ਨੇ? ਨਹੀਂ, ਬਰੈਂਪਟਨ 'ਚ ਆ। ਲੈ, ਬਰੈਂਪਟਨ 'ਚ ਤਾਂ ਭਾਈ 10 ਲੱਖ ਬੰਦਾ ਰਹਿੰਦਾ, ਕਿੱਥੇ ਲੱਭਾਂ? ਕਿਹੜੇ ਮੋੜ ਤੇ ਖੜਾ ਹੋਊ? ਉਹ ਕਿਹੜਾ ਐ ਵੀ ਭਾਈ ਬੀਬੀ ਵਾਲਾ ਚੌਂਕ ਆ, ਕੁਛ ਨਹੀਂ, ਨਹੀਂ ਪਤਾ। ਮੈਂ ਘਰ ਦਾ ਐਡਰੈਸ ਨਹੀਂ ਪਤਾ। ਹੁਣ ਇਹ ਵੀ ਨਹੀਂ ਹੈਗਾ ਵੀ ਇਹਦਾ ਬਾਹਰ ਖੜਕਾ ਲਈਏ, ਭਾਈ ਮੁੰਡਾ ਰਹਿੰਦਾ ਇੱਥੇ ਨਾ, ਸਾਡੇ ਤੇ ਐਵੇਂ ਕੇਸ ਪਵਾਓਗੇ। ਐਡਰੈਸ, ਫੋਨ ਨੰਬਰ ਦੋਸਤਾਂ ਦੇ ਸਾਰਾ ਪੁੱਛਿਆ ਕਰੋ ਰੋਜ਼। ਜੇ ਬੱਚਾ ਫੋਨ ਨਹੀਂ ਕਰ ਰਿਹਾ, ਪੁੱਛੋ ਕਿਉਂ ਨਹੀਂ ਫੋਨ ਕਰਦਾ ਬਈ ਤੂੰ? ਕਿੰਨਾ ਇੰਨਾ ਤਾਂ ਕੋਈ ਬਿਜੀ ਨਹੀਂ ਹੁੰਦਾ। ਮੈਨੂੰ ਲੱਗਦਾ ਮੇਰੇ ਜਿੰਨਾ ਨਹੀਂ ਕੋਈ ਬਿਜੀ ਹੋਣਾ ਉੱਥੇ। ਟਾਈਮ ਨਿਕਲ ਜਾਂਦਾ ਹੁੰਦਾ। ਬੱਚਾ ਅਸਲ ਦੇ ਵਿੱਚ ਜਦੋਂ ਮਾਂ-ਬਾਪ ਗੱਲ ਨਹੀਂ ਕਰਦਾ ਨਾ, ਉਸੇ ਟਾਈਮ 'ਚ ਕੋਈ ਉਹਨੂੰ ਚਿੱਟੇ ਵਾਲਾ ਮਿਲ ਜਾਂਦਾ। ਬਸ ਜਿਹੜਾ ਚਿੱਟਾ ਨਸ਼ਾ ਬਾਬਾ, ਮੈਂ ਉਹਨੂੰ ਕੋਲੋਂ ਤੱਕਿਆ ਲੋਕਾਂ ਦੇ ਲਾਉਂਦੇ। ਬੰਦਾ ਸ਼ਰਾਬ ਵੀ ਛੱਡ ਦੂ, ਸਾਰੇ ਨਸ਼ੇ ਛੱਡ ਦੂ, ਉਹ ਨਹੀਂ ਛੁੱਟਦਾ।
ਨਾਲੇ ਉੱਥੇ ਤਾਂ ਉੱਥੇ ਚਿੱਟਾ ਵੀ ਤੁਹਾਡੇ ਪਿਓਰ ਹੈ ਨਾ।
ਕੈਮੀਕਲ ਆ, ਕੈਮੀਕਲ। ਹਾਂ।
ਆਪਣੇ ਤਾਂ ਉਹ ਵੀ ਪਿਓਰ ਨਹੀਂ। ਬਾਕੀ ਮੇਰੇ ਖਿਆਲ ਸਮੇਂ ਦੀ ਸਾਨੂੰ ਪ੍ਰਬੰਧਕਾਂ ਵੱਲੋਂ ਇਸ਼ਾਰਾ ਹੋ ਗਿਆ। ਮੈਂ ਪੰਜ ਚਾਰ ਸਵਾਲ ਦਰਸ਼ਕ ਕਰਨਾ ਚਾਹਣ, ਖਾਸ ਕਰ ਮੈਂ ਜਿਵੇਂ ਗੁਰਪ੍ਰੇਮ ਬੈਠਾ ਜਾਂ ਹੋਰ ਮੀਡੀਆ ਤੋਂ ਮਿੱਤਰ ਪਿਆਰੇ ਆਇਆ, ਵੀਰਾ ਖੜਾ, ਪੰਜ ਚਾਰ ਸਵਾਲ ਜੇ ਕੋਈ ਮੀਡੀਆ ਚੋਂ ਕਰਨਾ ਚਾਹੁੰਦਾ ਤਾਂ ਮਿੰਟੂ ਤੋਂ।
ਸਵਾਲ ਹੋਵੇ ਪੁੱਛ ਸਕਦੇ। ਆ ਮਾਈਕ ਲੈ ਲਓ ਵੀਰੇ। ਸੌਖੇ ਜਿਹੇ ਕਰਿਓ, ਮੈਂ ਸਰਕਾਰੀ ਸਕੂਲ ਵਾਲੀ ਹਾਂ, ਦੇਖ ਲਿਓ। ਇੱਕ ਤੁਹਾਡੇ ਇੱਕ ਹੋਰ ਗੱਲ ਭਾਈ, ਸਰਕਾਰੀ ਸਕੂਲਾਂ 'ਚ ਨਹੀਂ ਜਵਾਕ ਲਾਉਂਦੇ। ਮੈਂ ਸਰਕਾਰੀ 'ਚ ਹੀ ਪੜ੍ਹਿਆ, ਇੱਥੇ ਪ੍ਰਾਈਵੇਟ ਦਾ ਜ਼ਿਆਦਾ ਰੁਝਾਨ ਆ। ਬਿਸ਼ਪ, ਰੀਜਨ ਕੀ ਆ? ਪੜ੍ਹਾਈ ਵਧੀਆ?
ਇੱਥੋਂ ਦੇ ਐਜੂਕੇਸ਼ਨ ਸਿਸਟਮ ਤੇ ਆਪਾਂ ਕਦੇ ਬਾਅਦ ਚ ਗੱਲਾਂ ਕਰਾਂਗੇ, ਕਿਉਂਕਿ ਪ੍ਰਬੰਧਕਾਂ ਵੱਲੋਂ ਕਿਉਂਕਿ ਮੈਂ ਪਹਿਲਾਂ ਹੀ ਕਹਿਤਾ ਵੀ ਮੇਰਾ ਜਵਾਕ ਮਾਨਸਾ ਇੱਕ ਉਹ ਵੱਡੀ ਸਾਰੀ ਦੁਕਾਨ ਆ, ਉਹ ਚ ਪੜ੍ਹਦਾ, 15 ਲੱਖ ਲਾ ਕੇ ਵੀ ਉਹਨੂੰ ਮਾਈਕਰੋਸਕੋਪ ਨਹੀਂ ਚਲਾਉਣੀ ਆਈ।
ਓਕੇ, ਠੀਕ ਆ, ਠੀਕ ਆ, ਹਾਂਜੀ। ਤੁਸੀਂ
ਤਾਂ ਉਹ ਤੁਸੀਂ ਆਪੋ ਆਪਣੇ ਜਵਾਕ ਦੇ ਸਕੂਲਾਂ ਦਾ ਹਾਲ ਚਾਲ ਦੇਖ ਲਓ ਵੀ ਤੁਹਾਡੇ ਜਵਾਕ ਨੂੰ ਜੇ ਕੈਨੇਡਾ ਭੇਜਣਾ ਤਾਂ ਉਹਨੂੰ ਪ੍ਰੈਕਟੀਕਲੀ ਕਿੰਨਾ ਕੁ ਕੁਛ ਆਉਂਦਾ। ਬਾਕੀ ਸਾਰੀਆਂ ਗੱਲਾਂ ਅਸਲੀਅਤ ਜੋ ਜਾਣਨ ਲਈ ਇਹ ਛੋਟੇ ਭਰਾ ਦਾ ਚੈਨਲ ਹੈ ਪੇਂਡੂ ਕੈਨੇਡੀਅਨ, ਉਹਦੇ ਤੇ ਇਹਨੂੰ ਫੋਲੋ ਕਰ ਲਿਓ, ਸਾਰੀਆਂ ਸਟੋਰੀਆਂ ਉੱਥੇ ਪਾਈਆਂ ਹੋਈਆਂ। ਮਾਲਵੇ ਲਈ ਇੱਕ ਜ਼ੋਰਦਾਰ ਤਾੜੀ ਇਹ ਲਾ ਦਿਓ ਵੀ ਪੇਂਡੂ ਆਸਟ੍ਰੇਲੀਅਨ ਵੀ ਮਿੰਟੂ ਬਰਾੜ ਹੈ, ਉਹ ਵੀ ਮਾਲਵੇ ਦਾ, ਪੇਂਡੂ ਕੈਨੇਡੀਅਨ ਵੀ ਮਾਲਵੇ ਦਾ। ਦੋਨੇ ਮਾਲਵੇ ਵਾਲਿਆਂ ਨੇ ਲੋਕਾਂ ਨੂੰ ਜਾਗਰਤ ਕਰਨ ਲਈ ਬਹੁਤ ਵਧੀਆ ਕੰਮ ਕੀਤਾ ਹੋਇਆ। ਜਿਹੜਾ ਇਹ ਮੇਲਾ ਜਾਗਦੇ ਜੁਗਨੂਆਂ ਦਾ, ਉਹ ਜਗਾਉਣ ਦਾ ਕੰਮ ਇਹਨਾਂ ਦੇ ਵੀਡੀਓਜ਼ ਰਾਹੀਂ ਬਹੁਤ ਵਧੀਆ ਚੱਲਦਾ। ਅਗਲੇ ਸਵਾਲ ਲਈ ਗੁਰਪ੍ਰੇਮ ਵੀਰ।
ਸਵਾਲ ਕਰ ਲਓ।
ਮਿੰਟੂ ਜੀ, ਤੁਸੀਂ ਕਿਉਂਕਿ ਕੈਨੇਡਾ ਦੇ ਵਿੱਚੋਂ ਔਰ ਸਾਰੇ ਸਾਡੇ ਬੱਚੇ ਵੀ ਗਏ ਹੋਏ ਨੇ ਬਾਹਰ, ਬਰਾੜ ਸਾਹਿਬ ਨੂੰ ਪਤਾ, ਹੋਰਾਂ ਦੇ ਜਾਣ ਵਾਲੇ ਨੇ, ਤਾਂ ਸਹੀ ਰਾਹ ਕੀ ਹੈਗਾ ਵੀ ਮਤਲਬ ਜਿਸ ਤਰ੍ਹਾਂ ਸਹੀ ਕਾਲਜ ਹੈ, ਜਿਸ ਤਰ੍ਹਾਂ ਦੱਸਿਆ ਵੀ ਵੱਡੀਆਂ ਦੁਕਾਨਾਂ ਉੱਤੇ, ਤਾਂ ਸਹੀ ਕਿਵੇਂ ਪਤਾ ਲੱਗੇ ਕਿ ਇਹ ਦੁਕਾਨ ਸਹੀ ਹੈ? ਕਿਉਂਕਿ ਦੁਕਾਨਾਂ ਵੱਡੀਆਂ ਵੀ ਨੇ, ਦੁਕਾਨਾਂ ਛੋਟੀਆਂ ਵੀ ਨੇ, ਹੁਣ ਸਹੀ ਦੁਕਾਨ ਕਿਹੜੀ ਹੈ ਤੇ ਇਹਦਾ ਪਤਾ ਕਿਵੇਂ ਲੱਗੇਗਾ?
ਓਕੇ, ਇਹਦਾ ਪਤਾ ਕਰਨਾ ਕੋਈ ਬਹੁਤ ਔਖੀ ਗੱਲ ਨਹੀਂ ਹੈਗੀ, ਕਿਉਂਕਿ ਕਾਲਜਾਂ ਦੀਆਂ ਬ੍ਰਾਂਚਾਂ ਹੁੰਦੀਆਂ ਨੇ ਹਮੇਸ਼ਾ। ਜਿਵੇਂ ਸ਼ੈਰਡਨ ਕਾਲਜ ਆ, ਉਹ ਇੱਕ ਨਹੀਂ ਹੈਗਾ।
ਸ਼ੈਰੀਡਨ, ਲੰਗਾਰਾ, ਕਈ ਕਾਲਜ।
ਉਹ ਸ਼ੈਰਡਨ ਨਾਮ ਤੇ ਬਹੁਤ, ਸ਼ੈਰਡਨ, ਇੱਕ ਮਿਸੀਸਾਗਾ, ਇੱਕ ਬਰੈਂਪਟਨ, ਇੱਕ ਐਦਾਂ। ਸੇਮ ਕੈਨਾਡੋਰ ਕਾਲਜ ਜਿੱਥੋਂ ਮੈਂ ਪੜ੍ਹਿਆ, ਕੈਨਾਡੋਰ ਬਰੈਂਪਟਨ 'ਚ ਵੀ ਹੈਗਾ। ਤੁਸੀਂ ਦੇਖਣੀ ਆ ਮੇਨ ਬ੍ਰਾਂਚ ਕਿਹੜੀ ਆ। ਮੇਨ ਕਦੇ ਵੀ ਕੋਈ ਇਸ਼ੂ ਨਹੀਂ ਆਊਗਾ ਮੇਨ ਚੋਂ। ਜਿਹੜੀ ਛੋਟੀ ਬ੍ਰਾਂਚ ਹੋਊ, ਆਪਾਂ ਖੁਦ ਭਰਦੇ ਆ ਕਿਉਂਕਿ ਫੀਸ ਘੱਟ ਹੁੰਦੀ ਹੈ। ਆਪਾਂ ਕਹਿੰਦੇ ਨੇ ਸਸਤੀ ਜਿਹੀ ਫੀਸ ਵਾਲਾ ਸੌਖਾ ਜਿਹਾ ਕੋਰਸ ਹੋਵੇ, ਉੱਥੇ ਜਵਾਕ ਨੂੰ ਲਾਉਣਾ ਨਾ। ਮੇਨ ਬ੍ਰਾਂਚ ਦੇਖਣੀ ਆ, ਫੀਸ ਥੋੜੀ ਜਿਹੀ ਜ਼ਿਆਦਾ ਹੋਊਗੀ। ਮੇਨ ਬ੍ਰਾਂਚ ਕਦੇ ਵੀ ਇਨ ਫਿਊਚਰ ਇਸ਼ੂ ਨਹੀਂ ਆਊ। ਹੁਣ ਪਿੱਛੇ ਜੇ ਪ੍ਰਾਈਵੇਟ ਕਾਲਜ ਕਰਤੇ, ਕਹਿੰਦੇ ਜੀ ਪ੍ਰਾਈਵੇਟ ਕਾਲਜ ਤੋਂ ਵਰਕ ਪਰਮਿਟ ਨਹੀਂ ਮਿਲੂਗਾ। ਜੇ ਮੇਨ ਕੈਂਪਸ ਹੋਊ, ਉੱਥੋਂ ਮਿਲੂਗਾ। ਤੁਸੀਂ ਸਿਰਫ ਮੇਨ ਕੈਂਪਸ ਦੇਖਣਾ ਵੀ ਮੇਨ ਕੈਂਪਸ ਆ ਜਾਂ ਬ੍ਰਾਂਚ ਆ, ਮੇਨ ਕੈਂਪਸ 'ਚ ਹੀ ਲਾਉਣਾ। ਜਦੋਂ ਵੀ ਕਾਲਜ ਸਿਲੈਕਟ ਕਰਦੇ, ਉੱਥੇ ਪਤਾ ਹੁੰਦਾ ਵੀ ਮੇਨ ਕੈਂਪਸ ਜਾਂ ਬ੍ਰਾਂਚ। ਬ੍ਰਾਂਚ ਨਹੀਂ ਲੱਗਣਾ ਆਪਾਂ, ਮੇਨ ਕੈਂਪਸ 'ਚ ਲੱਗਣਾ। ਅਗਲਾ ਸਵਾਲ ਜੀ।
ਹਾਂ, ਇਹਦੇ ਵਿੱਚ ਮਿੰਟੂ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ, ਤਾਂ ਮੇਨ ਦੇ ਵਿੱਚ ਜੋ ਸੀਟਾਂ ਦੀ ਵੀ ਲਿਮਿਟੇਸ਼ਨ ਹੁੰਦੀ ਹੈ ਨਾ, ਤਾਂ ਉਹ ਲਿਮਿਟੇਸ਼ਨ ਹੋ ਗਈ ਤਾਂ ਫਿਰ ਉਹ ਜਿਵੇਂ ਪੰਜਾਬ 'ਚ ਕਿਤੇ ਬੋਲੀਆਂ ਲੱਗਦੀਆਂ, ਉਸ ਤਰ੍ਹਾਂ ਬੋਲੀਆਂ ਲੱਗਦੀਆਂ ਉੱਥੇ ਵੀ।
ਅਸਲ 'ਚ ਤੁਹਾਨੂੰ ਕਿਹਾ ਜਾਂਦਾ ਹੈ ਲਿਮਿਟੇਸ਼ਨ, ਪਤਾ ਕਿਉਂ? ਉੱਥੋਂ ਕਮਿਸ਼ਨ ਨਹੀਂ ਹੁੰਦਾ ਏਜੰਟ ਦਾ। ਜਿਹੜਾ ਤੁਹਾਡਾ ਬੰਦਾ ਬਾਹਰ ਬੈਠਾ, ਜਿਵੇਂ ਮੈਂ ਬੈਠਾ, ਮੈਨੂੰ ਪੁੱਛੋ ਵੀ ਕਾਲਜ ਜਾ, ਤੁਸੀਂ ਖੁਦ ਵੀ ਈਮੇਲ ਕਰ ਸਕਦੇ ਹੋ, ਆਫਰ ਲੈਟਰ ਖੁਦ ਮੰਗਾ ਸਕਦੇ ਹੋ, ਨਾਲੇ ਫ੍ਰੀ ਮਿਲਦਾ। ਆਫਰ ਲੈਟਰ ਦੀ ਕੋਈ ਫੀਸ ਨਹੀਂ ਹੁੰਦੀ, ਇਹ ਵੀ ਤੁਹਾਨੂੰ ਦੱਸਦਾ। $100 ਲੈਂਦੇ ਨੇ ਹੁਣ ਉੱਥੋਂ। ਹਾਂ,
ਸਾਡੇ ਤਾਂ 5000 ਤੋਂ ਸ਼ੁਰੂ ਹੁੰਦਾ ਆਫਰ ਲੈਟਰ ਤੇ ਉਹ 25 26,000, 25 26 ਤੋਂ ਲੈ ਕੇ 55 ਤੱਕ
ਜੇ ਤੁਹਾਡਾ ਕੋਈ ਬੱਚਾ ਉੱਥੇ ਬਾਹਰ, ਉਹਨੂੰ ਕਾਲਜ ਭੇਜ ਕੇ ਨਾ ਫ੍ਰੀ ਚ ਮਿਲ ਜਾਂਦਾ ਹੁੰਦਾ ਆਫਰ ਲੈਟਰ, ਕੋਈ ਫੀਸ ਨਹੀਂ ਹੁੰਦੀ ਬਿਲਕੁਲ। ਆਫਰ ਲੈਟਰ ਉੱਥੋਂ ਕਦੇ ਨਹੀਂ ਭਰਦਾ ਬਾਈ, ਹੁਣ ਤਾਂ ਜਮੀ ਨਹੀਂ ਭਰਦਾ, ਹੁਣ ਤਾਂ ਜਵਾਕ ਜਾਂਦੇ ਹੀ ਨਹੀਂ। ਪਹਿਲਾਂ ਸੀਗਾ, ਸੀਟਾਂ ਸ਼ਾਇਦ ਭਰ ਜਾਂਦੀਆਂ ਨੇ। ਜਦੋਂ ਤੁਸੀਂ ਏਜੰਟ ਕੋਲੇ ਜਾ ਕੇ ਪੁੱਛਦੇ ਹੋ, ਏਜੰਟ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ, ਨਹੀਂ ਨਹੀਂ, ਸੀਟਾਂ ਫੁੱਲ ਨੇ ਜੀ। ਤੁਹਾਨੂੰ ਹਾਂ, ਤੁਸੀਂ ਮੰਨ ਗਏ। ਤੁਸੀਂ ਖੁਦ ਈਮੇਲ ਕਰਕੇ ਦੇਖੀ ਕਾਲਜ ਨੂੰ, ਕਾਲਜ ਰਿਪਲਾਈ ਕਰਦਾ ਹੀ ਕਰਦਾ ਹਰੇਕ ਬੰਦਾ ਜਿਹੜਾ ਮਰਜ਼ੀ। ਆਪਣੇ ਵਾਲਾ ਕੰਮ ਨਹੀਂ ਵੀ ਈਮੇਲ ਦੇਖੂ ਪਤਾ ਨਹੀਂ 2 ਮਹੀਨੇ ਬਾਅਦ, ਨਹੀਂ। ਤੁਹਾਨੂੰ ਆਥਣ ਤੱਕ ਰਿਪਲਾਈ ਆ ਜਾਊ ਵੀ ਸਾਡੇ ਕੋਲ ਸੀਟ ਹੈਗੀ ਆ। ਤੁਸੀਂ ਮੇਰੇ ਵਰਗੇ ਨੂੰ ਜਾਂ ਕੋਈ ਤੁਹਾਡਾ ਉੱਥੇ ਹੈਗਾ, ਉਹਨੂੰ ਕਾਲਜ ਭੇਜ ਕੇ ਇੱਕ ਆਫਰ ਲੈਟਰ ਮੰਗਾ ਲਓ, ਬਸ ਸਿੰਪਲ।
ਜੀ।
ਹੁਣ ਬੱਚੇ ਬਹੁਤ ਘੱਟ ਗਏ, ਹੁਣ ਤਾਂ ਐਡਮਿਸ਼ਨ ਮਿਲੀ ਜਾਂਦੀ ਹੈ, ਹੁਣ ਤਾਂ ਜਮਾਂ ਹੀ ਕੋਈ ਬੋਲੀ ਬਾਲੀ ਨਹੀਂ।
ਜੀ, ਅੱਛਾ, ਇੱਕ ਮਿੰਟ ਜੀ, ਉਹ ਲਾਸਟ ਸਵਾਲ ਮੇਰਾ ਜਿਹੜਾ ਹੈਗਾ ਉਹ ਇਹ ਹੈ ਕਿ ਜਿਹੜੇ ਬੱਚੇ ਉੱਥੇ ਹੈਗੇ ਨੇ, ਵਰਕ ਪਰਮਿਟ ਦੇ ਉੱਤੇ ਆ, ਉਹਨਾਂ ਨੂੰ ਕੀ ਜਿਸ ਤਰ੍ਹਾਂ ਰੂਲ ਚੇਂਜ ਹੋ ਰਹੇ ਹੈਗੇ ਆ, ਤਾਂ ਕੀ ਉਹਨਾਂ ਦਾ ਅੱਗੇ ਵਰਕ ਪਰਮਿਟ ਐਕਸਟੈਂਡ ਹੋਏਗਾ ਜਾਂ ਉਹਨਾਂ ਨੂੰ PR ਮਿਲੇਗੀ ਜਾਂ ਉਹ ਲਟਕਦੇ ਨੇ ਉਹ?
ਓਕੇ, ਇੱਕ ਸਵਾਲ ਤੁਹਾਡਾ ਪਹਿਲਾਂ ਵਾਲਾ ਵੀ ਮੈਂ ਵਿੱਚ ਕਵਰ ਕਰਾਂ। ਸਾਡੇ ਜਵਾਕ ਜਿਹੜੇ ਪਿਤਾ ਪੁਰਖੀ ਕੰਮ ਕਰਦੇ ਆ, ਕੋਈ ਤਰਖਾਣ, ਕੋਈ ਵਾਲ ਕੱਟਦਾ, ਇਹ ਚੀਜ਼ਾਂ ਦਾ ਮੁੱਲ ਬਾਹਰ ਆ। ਤੁਸੀਂ ਆਪਦੀ ਸਕਿੱਲ ਵਾਲੀ ਜੌਬ ਪੱਕੀ ਰੱਖੋ। ਤੁਸੀਂ ਜਾਣਦੇ ਹੋ ਆਪਣੇ ਜਵਾਕ ਲੇਬਰ 'ਚ ਪੈ ਜਾਂਦੇ ਆ, ਲੇਬਰ 'ਚ ਥੋੜੀ PR ਹੁੰਦੀ ਆ ਜਾਂ ਟਰੱਕਿੰਗ 'ਚ, ਦੋ ਚੀਜ਼ਾਂ ਹੀ ਪਤਾ ਆਪਾਂ ਨੂੰ। ਤੁਸੀਂ ਕੋਈ ਵੀ ਪਿਤਾ ਪੁਰਖੀ ਕੰਮ ਕਰਦੇ ਹੋ, ਬੇਸ਼ੱਕ ਤੁਸੀਂ ਵੀ ਨੌਕ ਦੀ ਕੋਈ ਵੀ ਜੌਬ ਜਿਹੜੀ ਹੈਗੀ ਆ, ਤੁਸੀਂ ਸਕਿੱਲ ਵਾਲੀ ਜੌਬ ਦੇਖੋ, ਹੁਣ ਮਿਲਦੀ ਨਹੀਂ। ਕਿਉਂ? ਮੇਰੀ ਦੁਕਾਨ ਤੇ, ਮੈਂ ਦੁਕਾਨ ਖੋਲੀ ਸੀਗੀ, ਟਿੰਟ ਕਰਨੀ ਸੀ ਗੱਡੀਆਂ, ਗੱਡੀਆਂ ਦੇ ਸਮਾਨ ਜਿਹੜੇ ਹੁੰਦੇ ਡੈਸ਼ ਕੈਮ, ਮੈਂ ਰੋ ਰੋ ਮਰ ਗਿਆ। ਮੈਨੂੰ ਦੋ ਬੰਦੇ ਚਾਹੀਦੇ ਸੀਗੇ, ਮੈਨੂੰ ਦੋ ਬੰਦੇ ਨਹੀਂ ਮਿਲੇ ਜਿਨ੍ਹਾਂ ਨੂੰ ਗੱਡੀਆਂ ਦੇ ਸ਼ੀਸ਼ੇ ਕਾਲੇ ਕਰਨੇ ਆਉਂਦੇ ਹੋਣ। ਬੇਸ਼ੱਕ ਇੱਥੇ ਬੈਨ ਨੇ, ਪਰ ਬੱਚਾ ਸਿੱਖ ਤਾਂ ਸਕਦਾ ਨਾ, ਕੰਮ ਨਹੀਂ ਸਿੱਖਦੇ। ਜਿਹੜਾ ਹੇਅਰ ਸਲੂਨ ਦਾ ਕੰਮ ਕਰਦਾ ਇੱਥੇ, ਉਹ ਛੱਡ ਗਿਆ ਉੱਥੇ ਜਾ ਕੇ। ਕੋਈ ਤਰਖਾਣ ਦਾ ਮੁੰਡਾ ਸੀ ਉੱਥੇ, ਤਰਖਾਣ ਬੇਸਮੈਂਟਾਂ ਸਾਰੀਆਂ ਤਰਖਾਣ ਹੀ ਬਣਾਈਆਂ ਨੇ ਆਪਣੀਆਂ। ਜਿਹੜੇ ਬੰਦੇ ਨੂੰ ਆਹ ਕੰਮ ਆਉਂਦਾ, ਬੇਸਮੈਂਟਾਂ ਬਣਾਉਣੀਆਂ, ਕਿਚਨ ਕੈਬਨਿਟ ਦਾ ਕੰਮ, ਬਹੁਤ ਪੈਸਾ, ਆਪ ਦਾ ਕੰਮ ਕਰੇ ਬੰਦਾ। ਪਰ ਸਾਡੇ ਲੋਕ ਉੱਥੇ ਬੇਇੱਜ਼ਤੀ ਮੰਨਦੇ ਨੇ ਵੀ ਲੈ ਆਹ ਥੋੜੀ ਕਰੂੰਗਾ ਮੈਂ। ਸਕਿੱਲ ਵਾਲੀ ਜੌਬ ਰੱਖੋ, PR। ਹੁਣ ਇਸ ਟਾਈਮ ਲਗਭਗ 2 ਲੱਖ ਜਵਾਕਾਂ ਦਾ ਵਰਕ ਪਰਮਿਟ ਐਕਸਪਾਇਰ ਹੋਣਾ। ਜੇ ਉਹਨਾਂ ਕੋਲੇ ਕੋਈ ਸਕਿੱਲ ਹੁੰਦੀ, ਕੋਈ ਸਕਿੱਲ ਵਾਲੀ ਜੌਬ ਕੀਤੀ ਹੁੰਦੀ, ਤਾਂ ਆਹ ਹਾਲਾਤ ਨਾ ਹੁੰਦੇ। ਅਸੀਂ ਪਹਿਲਾਂ ਸਾਨੂੰ ਕੋਈ ਸਾਨੂੰ ਐਜੂਕੇਟ ਕਰਦਾ ਹੀ ਨਹੀਂ। ਅਸੀਂ ਕਹਿੰਦੇ ਚਲੋ ਯਾਰ ਠੀਕ ਆ, ਕਰ ਲੈਂਦੇ ਆ, ਕਰ ਲੈਂਦੇ ਆ, ਟਰੱਕਿੰਗ 'ਚ ਪੈ ਜਾਂਦੇ। ਮੈਂ ਖੁਦ ਇਸੇ ਚੀਜ਼ ਤੋਂ ਲੰਘ ਕੇ ਆਇਆ, ਮੈਂ ਖੁਦ ਟਰੱਕ ਚਲਾਇਆ, ਪਤਾ ਸੀ ਵੀ ਟਰੱਕ 'ਚ ਪੈਸੇ ਜ਼ਿਆਦਾ ਨੇ, ਕਾਸ਼ ਕੋਈ ਕੰਮ ਸਿੱਖ ਲੈਂਦਾ। ਫਿਰ ਐਂਡ ਆਫ ਦਾ ਡੇ ਦਿਹਾੜੀ ਛੱਡ ਕੇ ਹੁਣ ਦੁਕਾਨ ਖੋਲੀ 7 ਸਾਲਾਂ ਬਾਅਦ। ਹੁਣ ਦਿਮਾਗ ਖੁੱਲਿਆ ਵੀ ਯਾਰ ਆਪ ਦਾ ਕੰਮ ਕਰੇ 'ਚ ਫਾਇਦਾ, ਕੋਈ ਛੋਟਾ ਹੋਵੇ ਵੱਡਾ ਹੋਵੇ। ਜਦੋਂ ਤੁਸੀਂ ਦਿਹਾੜੀ 'ਚ ਪੈ ਗਏ, ਦਿਹਾੜੀ 'ਚ ਹੀ ਰਹਿ ਜਾਓਗੇ ਸਾਰੀ ਉਮਰ। ਲੋਕਾਂ ਨੂੰ 40-40 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ। ਮੇਰਾ ਬਾਈ ਉੱਥੇ ਹੈਗਾ ਜੀ ਘੈਂਟ ਰਿਮਸ ਐਂਡ ਟਾਇਰ ਬਰੈਂਪਟਨ 'ਚ, 24 ਬ੍ਰੈਮਲੀ ਰੋਡ ਤੇ। ਉੱਥੇ ਆਪਣਾ ਹੈਗਾ ਰਿਮ ਟਾਇਰ ਪਾਉਂਦੇ ਆ ਆਪਾਂ, ਗੱਡੀਆਂ 'ਚ ਸ਼ੀਸ਼ੇ ਆਪਣਾ ਜਿਹੜੇ ਡੈਸ਼ ਕੈਮ ਹੁੰਦੇ ਨੇ ਉਹ ਲਾਉਂਦੇ ਆ, ਸ਼ੀਸ਼ੇ ਕਾਲੇ ਕਰਦੇ ਆ, ਫਲੋਰ ਮੈਟ ਪਾਉਂਦੇ ਆ, ਗੱਡੀਆਂ ਡਿਟੇਲ ਕਰਦੇ ਆ। ਇੱਕੋ ਦੁਕਾਨ ਤੇ 7-8 ਸਰਵਿਸਾਂ ਨੇ। ਸੇਫਟੀ ਕਰਦੇ ਆ, ਅਲਾਈਨਮੈਂਟ ਕਰਦੇ ਆ। ਅਸੈਸਰੀ ਲੈ ਕੇ ਜਾਣੀ ਹੈ ਇੱਥੋਂ, ਬੰਦਾ ਮਿਲ ਜੇ ਕੋਈ। ਨਾ, ਪਲੱਸ 2 ਕਰਕੇ ਨਾ ਭੇਜੋ। ਪਲੱਸ 2 ਵਾਲੇ ਦਾ ਸਕੋਰ ਹੀ ਨਹੀਂ ਬਣਦਾ। ਪਲੱਸ 2 ਵਾਲਾ ਮੈਂ ਕਹਿੰਦਾ ਵੀ ਹੁਣ ਤਾਂ ਜੇ ਅੱਡੀ ਦਾ ਜ਼ੋਰ ਵੀ ਲਾ ਲੇ, ਪਲੱਸ 2 ਵਾਲਾ ਉੱਥੇ ਜਾ ਕੇ 2 ਸਾਲ ਦਾ ਕੋਰਸ ਕਰੂਗਾ, ਉਸ ਤੋਂ ਬਾਅਦ PR apply ਕਰੂ, ਉਹਦਾ ਬਣਦਾ ਸਕੋਰ 300 ਤੇ ਸਕੋਰ 550 ਤੇ ਖੜਾ। ਫਿਰ ਕੀ ਕਰੂਗਾ ਉਹ? ਉਹ LMIA ਲਊਗਾ। LMIA ਮਿਲਦੀ ਹੈ 30,000 ਦੀ, ਕਿੰਨੇ ਸਕੋਰ ਦੇਊਗੀ? 50, 400 ਹੀ ਹੋਇਆ ਹਜੇ। ਇੱਕ ਹੋਰ LMIA ਲੈਣੀ ਪਊ 60,000, ਇੱਕ ਹੋਰ ਨਹੀਂ।
ਸੋ ਅਸਲ 'ਚ ਜੇ ਤੁਹਾਡੇ ਕੋਲ ਸਕਿੱਲ ਆ ਕੋਈ, ਇੱਥੇ ਤੁਸੀਂ ਟੀਚਰ ਰਹੇ ਹੋ ਸਾਲ, ਉਹਦਾ ਸਕੋਰ ਉੱਥੇ ਪੈਂਦਾ। ਤੁਸੀਂ ਡਾਕਟਰ ਕਿਤੇ ਲੱਗੇ ਹੋ, ਇੱਥੇ ਕੋਈ ਕੰਮ ਕਰਦੇ ਹੋ ਡਾਕਟਰੀ। ਅਸਲ 'ਚ ਪ੍ਰੋਬਲਮ ਪਤਾ ਕਿੱਥੇ ਆ ਜਾਂਦੀ? ਤੁਸੀਂ ਇੱਥੇ GNM ਕਰ ਲਈ, ਉੱਥੇ ਤੁਸੀਂ ਬਿਜ਼ਨਸ ਲੈ ਲਿਆ, ਇੱਥੇ ਮਾਰ ਖਾ ਗਏ।
ਹੁਣ ਪੁੱਛ ਚਾਹ ਕਿੰਨੀ ਚਾਹੀਦੀ, ਉਹਨੇ ਮੇਰੇ ਤੋਂ ਪਰਚੀ ਕਟਵਾ ਕੇ ਲੈ ਜਾ ਉੱਥੇ ਤੇ।
ਆਪਦੀ ਫੀਲਡ 'ਚ ਰਿਹਾ ਕਰੋ। ਫੀਲਡ ਦੇ ਵਿੱਚ ਜਾ ਕੇ ਤੁਹਾਨੂੰ ਜਿਹੜਾ ਇੱਥੇ ਐਕਸਪੀਰੀਅੰਸ ਆ, ਉਹਦੇ ਵੀ ਤੁਹਾਡੇ ਨੰਬਰ ਲੱਗਦੇ ਆ।
ਉਹ ਖੜਾ ਜਿਹੜਾ ਬਾਈ ਨਹੀਂ ਖੜਾ। ਉਹ ਹਾਂ ਹਾਂ ਹਾਂ।
ਨੀਲੀ ਸ਼ਰਟ ਵਾਲਾ।
ਗ੍ਰੈਜੂਏਸ਼ਨ ਕਰਕੇ ਜਾਓ, ਜਿਹੜਾ ਤੁਸੀਂ ਇੱਥੇ ਫੀਲਡ 'ਚ ਉਸੇ ਫੀਲਡ 'ਚ ਰਹੋ, PR ਵੀ ਮਿਲ ਜਾਂਦੀ। ਮੈਂ PR ਹੋ ਤਾਂ ਗਿਆ। ਸੋ ਤਰੀਕੇ ਹੁੰਦੇ ਨੇ। ਬੰਦਾ ਅਸਲ 'ਚ ਅਸੀਂ ਦੂਜਿਆਂ ਨੂੰ ਦੇਖ ਕੇ ਬਹੁਤ ਡਿਸੀਜਨ ਲੈਂਦੇ ਹਾਂ ਉੱਥੇ।
ਸਾਡਾ ਮਤਲਬ ਕਨੈਕਟਡ ਆਏ ਸੀ, ਅਸੀਂ ਤਾਂ ਸਿਰਫ ਯਾਦਗਾਰੀ ਚੈਨਲ ਤੁਹਾਨੂੰ ਪਤਾ ਸਨਮਾਨ ਮਿਲਦਾ ਬਹੁਤ, ਉਹਨਾਂ ਨੂੰ ਬਹੁਤ ਸਨਮਾਨ ਕਰਾਂਗੇ।
ਦੇਖੋ, ਵੈਸੇ ਤਾਂ ਕੈਨੇਡਾ ਸਰਕਾਰ ਨੇ ਅਨਾਉਂਸ ਕਰਤਾ ਵੀ 4.9 ਮਿਲੀਅਨ, 50 ਲੱਖ ਬੰਦਾ ਕੱਢਣਾ ਸੀ ਇੱਕ ਸਾਲ 'ਚ।
ਕਿੰਨਿਆਂ ਨੂੰ ਕਹਿਣਾ? ਪੰਜ ਜਾਣੇ, ਛੇ ਜਾਣੇ, ਕਿੰਨੇ ਜਾਣੇ? ਪੰਜ
ਉਹਨਾਂ ਨੇ ਐਲਾਨ ਕਰਤਾ। ਇਹ ਐਲਾਨ ਜੇ ਤਾਂ ਟਰੂਡੋ ਆ ਗਿਆ ਫੇਰ ਤਾਂ ਨਹੀਂ ਕੱਢਣੇ, ਟਰੂਡੋ ਹੈਗਾ ਹੋਰ ਹਿਸਾਬ ਦਾ।
ਦੇ ਦੇ, ਫੜ ਲਿਆ, ਜਾਓ ਉਦੋਂ।
ਜੇ ਦੂਜਾ ਆ ਗਿਆ ਪ੍ਰੇਰੀ, ਆਊਗਾ ਵੀ ਉਹੀ, ਕਿਉਂਕਿ ਜਿਹੜੇ ਲੋਕਲ ਕੈਨੇਡੀਅਨ ਨੇ, ਲੋਕਲ ਜਿਹੜੇ ਉੱਥੋਂ ਦੇ ਜੰਮਪਲ ਨੇ, ਉਹ ਟਰੂਡੋ ਦੇ ਬਹੁਤ ਖਿਲਾਫ ਆ। ਤੇ ਆਪਾਂ ਕਹਿੰਦੇ ਟਰੂਡੋ ਜੱਟ, ਆਪਾਂ ਇਹੀ ਕਹਿੰਦੇ ਨਾ, ਆਪਣੇ ਵਾਲਿਆਂ ਦੀ ਵੋਟਾਂ ਹੀ ਹੈ ਨਹੀਂ। ਜਿਹੜੇ ਉੱਥੋਂ ਦੇ ਲੋਕਲ ਸਿਟੀਜ਼ਨ ਨੇ, ਉਹ ਟਰੂਡੋ ਦੇ ਖਿਲਾਫ ਨੇ ਹੁਣ, ਕਿਉਂਕਿ ਟਰੂਡੋ ਨੇ ਗੰਦ ਬਹੁਤ, ਟਰੂਡੋ ਨੇ ਸਾਰਾ ਪੈਸਾ ਯੂਕਰੇਨ ਨੂੰ ਭੇਜ ਰਿਹਾ। ਤੁਸੀਂ ਜਿਹੜੇ ਖਬਰਾਂ ਪੜ੍ਹਦੇ ਨੇ, ਤੁਹਾਨੂੰ ਪਤਾ ਹੀ ਹੋਊ, ਯੂਕਰੇਨ ਨੂੰ ਭੇਜੀ ਜਾਂਦਾ, ਭੇਜੀ ਜਾਂਦਾ, ਸਾਡੇ ਆਪਦੇ ਲੋਕਲ ਲੋਕ ਭੁੱਖੇ ਮਰੀ ਜਾਂਦੇ ਆ।
ਪਤਾ ਤਾਂ ਉਹਨੂੰ ਵੀ ਨਹੀਂ ਚਾਹ ਕਿਹਨੂੰ ਪਿਉਣੀ ਆਪਾਂ ਨੂੰ, ਪੰਜ ਲਿਖੀਆਂ ਹੋਣੇ।
ਆ ਹੁਣ ਜਾ ਕੇ 2 ਮਹੀਨਿਆਂ ਲਈ ਗਰੋਸਰੀ ਤੇ ਟੈਕਸ ਫ੍ਰੀ ਕੀਤਾ, ਸਾਰੇ
ਕਹਿੰਦਾ ਪੰਜ ਪਿਉਣੀ ਮੈਂ ਜਾ।
ਬਸ ਤੂੰ ਲਿਆ ਦੇ ਤੂੰ।
ਸਾਰਾ ਕੁਝ ਕਰ ਲਿਆ। ਹੁਣ ਜਿਹੜਾ ਵੀਰੇ ਤੁਸੀਂ ਪੁੱਛਿਆ PR,
ਇੱਥੇ ਲਿਆਉਣੀ।
ਉੱਥੇ ਲਿਆ ਕੇ ਫੜਾ ਦੇ, ਕੱਪ ਲੈ ਜਾ ਬਸ।
ਪਹਿਲਾਂ ਤਾਂ 2 ਲੱਖ ਪਿੱਛੇ ਅਸੀਂ ਧਰਨਾ ਲਾਈ ਬੈਠੇ ਆ, 100 ਦਿਨ ਹੋ ਗਿਆ ਧਰਨਾ ਲੱਗੇ ਨੂੰ।
ਹਾਂ।
ਸਾਡੀ ਸਪੋਰਟ 'ਚ 5% ਲੋਕ ਵੀ ਨਹੀਂ ਆਏ। ਕਹਿੰਦੇ ਆ, ਲੈ ਆਪ ਤਾਂ PR ਹੋ ਗਏ, ਪੁਰਾਣੇ ਆਪਣੇ ਪੰਜਾਬੀ ਲੈ ਵਿਹਲੇ ਬੈਠੇ ਆ, ਨਾ ਬਦਨਾਮ ਕਰੀ ਜਾਂਦੇ ਆ। ਸਾਨੂੰ ਐ ਵੀ ਚਲੋ ਇੱਕ ਚਾਂਸ ਦੇ ਦਿਓ ਵੀ ਵਰਕ ਪਰਮਿਟ ਐਕਸਟੈਂਡ ਕਰ ਦਿਓ ਸਾਲ ਦਾ, 2 ਸਾਲ ਦਾ, ਕੋਈ ਜੁਗਾੜ ਲਾ ਲਾਂਗੇ। ਨਹੀਂ, ਉਹ ਕਰਨਗੇ ਕੀ ਹੁਣ? ਜੇ ਤਾਂ ਸਾਰਿਆਂ ਨੂੰ ਤਾਂ ਕੁੜੀ ਜਾਂ ਮੁੰਡਾ ਮਿਲਦਾ ਨਹੀਂ PR, ਇੱਕੋ ਹੱਲ ਆ, PR ਬੰਦੇ ਨਾਲ ਵਿਆਹ, ਹੋਰ ਕੋਈ ਹੱਲ ਨਹੀਂ। ਕਿਉਂਕਿ ਵਿਜ਼ਿਟਰ ਤੋਂ ਵਰਕ ਪਰਮਿਟ ਵੀ ਬੰਦ ਹੋ ਗਿਆ, ਸਟੂਡੈਂਟ ਅਸਾਈਲਮ ਵੀ ਬੰਦ ਕਰਤੀ। ਇਹਨਾਂ ਨੂੰ ਪਤਾ ਸੀ ਵੀ ਸਟੂਡੈਂਟ ਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ, ਇਹ ਅਸਾਈਲਮ ਲਾਉਣਗੇ, ਰਿਫਿਊਜੀ, ਉਹ ਵੀ ਬੰਦ ਕਰਤੀ। ਪੂਰਾ ਸਕੰਜਾ ਕੱਸਤਾ। ਇਹਨਾਂ ਨੇ ਕੀ ਕੀਤਾ ਸੀਗਾ? ਇਹਨਾਂ ਨੇ ਰੱਜ ਕੇ ਪੈਸਾ ਕਮਾਇਆ ਪੰਜਾਬ ਤੋਂ, ਰੱਜ ਕੇ ਖੁੱਲਾ ਕਰਤਾ ਜਮਾ, ਸਪਾਊਸ ਕੀ, ਵਿਜ਼ਿਟਰ ਕੀ, ਧੱਕੀ ਹੈ। ਜਦੋਂ ਬੰਦੇ ਬਾਹਲੇ ਇਕੱਠੇ ਹੋ ਗਏ ਨਜਾਇਜ਼, ਕੰਮ ਮਿਲਣੋਂ ਹਟ ਗਿਆ, ਲੋਕ ਜਵਾਕ ਨਸ਼ਿਆਂ 'ਚ ਹੋ ਗਏ।
ਉਹ ਤਾਂ ਤੂੰ ਗਿਆ, ਮੈਂ ਤਾਂ
ਤੇ ਹੁਣ ਉਹਨਾਂ ਨੇ ਕੀ ਕਰਤਾ? ਹੁਣ ਚੂੜੀ ਜਮਾਂ ਹੀ ਟਾਈਟ ਕਰਤੀ, ਜਮਾਂ ਹੀ ਬੰਦ ਕਰਤਾ। ਹੁਣ ਵਿਜ਼ਿਟਰ ਦੇ ਵੀ ਰੂਲ ਚੇਂਜ ਹੋ ਗਏ। ਪਹਿਲਾਂ ਮੰਮੀ ਡੈਡੀ ਦਾ 10 ਸਾਲ ਦਾ ਲੱਗਦਾ ਸੀਗਾ, ਉਹ ਵੀ ਬੰਦ ਆ। ਹੁਣ ਏਅਰਪੋਰਟ ਤੇ ਦੇਖ ਕੇ ਭਾਈ ਵੀ ਹਾਂ ਤੈਨੂੰ ਮਹੀਨੇ ਕੁ ਦਾ ਦੇ ਦਿੰਦੇ ਆ, ਕੋਈ ਨਾ ਲਿਆਇਆ, ਐਮਰਜੈਂਸੀ ਦੇ ਹਿਸਾਬ ਨਾਲ। ਆਉਣ ਵਾਲੇ ਹਾਲਾਤ ਜਿਹੜੇ ਉੱਥੇ ਪੱਕੇ ਹੋ ਚੁੱਕੇ ਨੇ, ਉਹਨਾਂ ਲਈ ਵਧੀਆ, ਕਿਉਂਕਿ ਜੌਬਾਂ ਮਿਲਣੀਆਂ ਸਟਾਰਟ ਹੋ ਗਈਆਂ, ਲੋਕ ਜਾਣੇ ਬੰਦ ਹੋ ਗਏ। ਸਾਡੇ ਲਈ ਹਾਲਾਤ ਸੁਧਰ ਰਹੇ ਨੇ। ਪਰ ਜੇ ਤੁਸੀਂ ਕਹੋ ਵੀ ਅੱਜ ਜਵਾਕ ਜਾ ਕੇ ਤੁਹਾਡਾ ਉੱਥੇ ਸਿਰਾ ਲਾ ਦੂ, ਨਾ, ਇਹ ਵਹਿਮ ਆ। ਇਹ ਕੈਨੇਡਾ ਉਹ ਨਹੀਂ ਰਿਹਾ ਜਿਹੜਾ 2017, 18, 19 ਚ ਸੀਗਾ। ਖੁੱਲੀਆਂ ਜੌਬਾਂ, ਖੁੱਲਾ ਪੈਸਾ, ਕੋਈ ਟੈਨਸ਼ਨ ਨਹੀਂ, PR ਦੀ ਕੋਈ ਟੈਨਸ਼ਨ ਨਹੀਂ। ਹੁਣ ਨਹੀਂ, ਹੁਣ ਬਹੁਤ ਔਖਾ ਹੋ ਗਿਆ, ਬਹੁਤ ਜ਼ਿਆਦਾ। ਹੁਣ ਇਹ ਨਾ ਕਹਿ ਦਿਓ ਵੀ ਆਪ ਤਾਂ ਵਗ ਗਿਆ, ਸਾਨੂੰ ਹਟਾਈ ਜਾਂਦਾ। ਚੱਲ ਜੇ ਦੇਖ ਲਿਓ ਇੱਕ ਵਾਰੀ। ਪਰ ਹਾਂ,
ਬਾਕੀ ਜੇ ਕੋਈ ਸਵਾਲ ਹੈ ਨਾ, ਬਹੁਤ ਸਾਰੀਆਂ ਗੱਲਾਂ ਇਹਦੇ YouTube channel ਪੇਂਡੂ ਕੈਨੇਡੀਅਨ ਤੇ ਕਲੀਅਰ ਨੇ।
ਮੈਂ ਸਾਰੀਆਂ ਕੀਤੀਆਂ ਨੇ ਕਲੀਅਰ। ਕੋਈ ਸਵਾਲ ਦੱਸੋ।
ਲਾਸਟ ਸਵਾਲ,
ਹਾਂਜੀ,
ਹੈਲੋ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵਿੰਦਰ ਦਿਆਲਪੁਰਾ, ਪਿੰਡ ਦਿਆਲਪੁਰਾ, ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ। ਤੇ ਆਪਣੀਆਂ ਇੱਥੇ ਸਾਰੀਆਂ ਗੱਲਾਂ ਬਾਤਾਂ ਹੋਈਆਂ ਤੇ ਮੈਂ ਖੁਦ ਵੀ ਪੋਡਕਾਸਟ, ਇੰਟਰਵਿਊ ਵਗੈਰਾ ਕਰਦਾ, ਰਿਵਰਸ ਮਾਈਗ੍ਰੇਸ਼ਨ ਦੇ ਉੱਪਰ ਵੀ ਮੈਂ ਕੰਮ ਕਰ ਰਿਹਾ ਤੇ ਬੇਸਿਕਲੀ ਮੈਂ ETT teacher ਹਾਂ ਤੇ 19 ਸਾਲ ਦੀ ਉਮਰ ਦੇ ਵਿੱਚ ਮੈਂ ਪੰਜਾਬ ਦੇ ਉੱਪਰ ਸਰਕਾਰੀ ਨੌਕਰੀ ਲੈ ਲਈ ਸੀ, ਠੀਕ ਹੈ?
Okay, okay.
ਤੇ ਗੱਲ ਜੇਕਰ ਆਪਾਂ ਥੋੜ੍ਹਾ ਪਿੱਛੇ ਜਾ ਕੇ ਕਰੀਏ ਤਾਂ ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਆਪਾਂ ਸਾਰੇ ਪੰਜ ਪੰਜ ਛੇ ਛੇ ਭਾਈ ਹੁੰਦੇ ਸੀ, ਜਿਹਦੇ ਚੋਂ ਇੱਕ ਫੌਜ 'ਚ ਵਗ ਗਿਆ, ਕੋਈ ਵਿਦੇਸ਼ ਵਗ ਗਿਆ, ਤਿੰਨ ਚਾਰ ਰਹਿ ਜਾਂਦੇ ਸੀ, ਇੱਕ ਦੋ ਦਾ ਵਿਆਹ ਹੋ ਜਾਂਦਾ ਸੀ, ਦੋ ਚਾਰ ਛੜੇ ਰਹਿੰਦੇ, ਰਲ ਮਿਲ ਕੇ ਕਮਾਈ ਕਰਦੇ ਤੇ ਬਾਬੇ ਨਾਨਕ ਦੀ ਕਿਰਤ ਕਰਦੇ ਸੀ। ਹੁਣ ਜੇਕਰ ਆਪਾਂ ਗੱਲ ਕਰੀਏ ਕੈਨੇਡਾ ਜਾ ਕੇ, ਇਹ ਇੱਕ ਮੈਂ ਮੰਨਦਾ ਵੀ ਇਹ ਇੱਕ ਰੁਝਾਨ ਹੈ, ਇਹ ਸੋਸ਼ਲ ਮੀਡੀਆ ਦੀ ਬਦੌਲਤ ਹੈ। ਉੱਥੇ ਲੋਕ ਜਾ ਕੇ ਪਹਿਲਾਂ ਸੁਣਦੇ ਹੁੰਦੇ ਸੀ ਵੀ ਲੋਕ ਲੈਟਰੀਨਾਂ ਸਾਫ਼ ਕਰਦੇ ਆ, ਫਲਾਣਾ ਕੰਮ ਕਰਦੇ ਆ, ਧਮਕਾ। ਗੱਲ ਆ ਗਈ ਇੱਕ ਵੀ ਕੰਮ ਉੱਥੇ ਲੋਕ ਲੇਬਰ ਕਲਾਸ ਕਰਦੇ ਆ, ਲਾਈਫ ਸੋਸ਼ਲ ਮੀਡੀਆ ਤੇ ਦਿਖਾਈ ਜਾਂਦੀ ਹੈ ਕਿ ਮੈਂ ਅੱਜ ਮਸਟੈਂਗ ਲੈ ਲਈ ਜੀ, ਅੱਜ ਮੈਂ ਫੋਰਡ ਦਾ ਟਰੱਕ ਲੈ ਲਿਆ ਜੀ। ਜੇਕਰ ਆਪਾਂ ਗੱਲ ਕਰੀਏ ਪਰਚੇਜ਼ ਪਾਵਰ ਦੀ, ਤਾਂ ਜਿਹੜਾ ਉੱਥੇ ਘਰ ਕਰੋੜ ਰੁਪਏ ਦਾ ਮਿਲਦਾ ਹੈ, ਇੱਥੇ 20 ਲੱਖ ਦਾ ਤਿਆਰ ਹੁੰਦਾ ਹੈ। ਜੇ ਤੁਸੀਂ ਇਹ ਸੋਚਦੇ ਹੋ ਵੀ ਕੈਨੇਡਾ ਜਾ ਕੇ ਸਾਡਾ ਮੁੰਡਾ 3 ਲੱਖ ਰੁਪਇਆ ਕਮਾਉਂਦਾ ਹੈ, ਉਹਦਾ ਇੱਥੇ ਕੋਈ ਫਾਇਦਾ ਨਹੀਂ, ਕਿਉਂਕਿ ਉੱਥੇ 3,30,000 ਦੇ ਬਰਾਬਰ ਹੈ। ਤਾਂ ਸਵਾਲ ਇਹ ਹੈ ਵੀ ਆਪਾਂ ਆਪਦੇ 8-8, 9-9 ਕਿੱਲੇ ਜ਼ਮੀਨ ਵਾਲੇ ਬੰਦੇ ਵੀ, ਕੱਲਾ ਕੱਲਾ ਤੁਹਾਡਾ ਪੁੱਤ ਹੈ, ਮੰਨ ਲਓ ਇੱਕ ਜਿਹਦੇ ਇੱਕ ਮੁੰਡਾ ਹੋ ਗਿਆ, ਮੁੜ ਕੇ ਕੁੜੀ ਨਹੀਂ ਜੰਮਦਾ। ਕੱਲਾ ਕੱਲਾ ਪੁੱਤ ਆਪਦੀ ਸਭ ਤੋਂ ਵੱਡੀ ਪੂੰਜੀ ਜ਼ਮੀਨ ਛੱਡ ਕੇ ਆਪਾਂ ਵਿਦੇਸ਼ਾਂ 'ਚ ਭੇਜ ਰਹੇ ਹਾਂ। ਇੱਥੋਂ ਨੱਥ ਪਾਉਣ ਦੀ ਲੋੜ ਹੈ ਵੀ ਇਸ ਨੂੰ ਖਤਮ ਕਰਨਾ ਚਾਹੀਦਾ ਹੈ। ਤੇ ਦੂਸਰਾ ਇਹ ਹੈ ਵੀ ਜਦੋਂ ਤੱਕ ਆਪਾਂ ਵੀਜ਼ਾ ਲੱਗਣ ਨੂੰ ਪ੍ਰਮੋਟ ਕਰਾਂਗੇ, ਡੀਜੇ ਲਾ ਕੇ ਸੈਲੀਬ੍ਰੇਟ ਕਰਾਂਗੇ ਵੀ ਸਾਡਾ ਮੁੰਡਾ ਬਾਹਰ ਵਗ ਗਿਆ, ਉਦੋਂ ਤੱਕ ਇਸ ਦਾ ਕੋਈ ਹੱਲ ਨਹੀਂ। ਸਮਾਜਿਕ ਤੌਰ ਤੇ ਵੀ ਲੋਕਾਂ ਨੂੰ ਇਸ ਨੂੰ ਬੇਇੱਜ਼ਤੀ ਦੇ ਰੂਪ ਦੇ ਵਿੱਚ ਲੈਣਾ ਪਊ ਵੀ ਕਿਉਂ ਤੁਹਾਡਾ ਮੁੰਡਾ ਬਾਹਰ ਵਗ ਗਿਆ, ਤੁਹਾਡੇ ਕੋਲੇ ਇੱਥੇ ਦਾਣੇ ਨਹੀਂ ਸੀ। ਜਿੰਨਾ ਚਿਰ ਵਿਦੇਸ਼ ਜਾਣ ਨੂੰ ਉਤਸ਼ਾਹਿਤ ਕੀਤਾ ਜਾਊਗਾ, ਓਨਾ ਚਿਰ ਇਹਦਾ ਪ੍ਰੋਪਰ ਕੋਈ ਹੱਲ ਨਹੀਂ ਮਿਲਣਾ। ਹਰ ਥਾਂ ਤੇ ਤੁਹਾਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਵਿਦੇਸ਼ਾਂ 'ਚ ਵੀ ਨਹੀਂ ਮਿਲਣੀ। ਤੁਹਾਨੂੰ ਆਪਣਾ ਕੰਮ ਕਰਨਾ ਪਊਗਾ, ਤੁਹਾਨੂੰ ਆਪਣੀ ਸੋਚ ਦੇ ਨਾਲ ਧਰਤੀ ਦੇ ਕਿਸੇ ਵੀ ਖਿੱਤੇ ਦੇ ਉੱਪਰ ਤੁਸੀਂ ਕਮਾ ਕੇ ਖਾ ਸਕਦੇ ਹੋ। ਧੰਨਵਾਦ।
ਬਹੁਤ ਵਧੀਆ ਸਵਾਲ ਬਾਈ ਜੀ।
ਕੋਈ ਨਹੀਂ, ਲਾ ਦੇ।
ਮੇਰੇ ਕੋਲ ਸਭ ਤੋਂ ਵੱਡੀ ਚੁਣੌਤੀ ਕੀ ਆ, ਅੱਜ ਮੈਂ ਇਕੱਲਾ ਮੁੰਡਾ ਘਰ ਦਾ, ਮੇਰੇ ਪਿੱਛੇ ਕੋਈ ਨਹੀਂ। ਜੇ ਹੁਣ ਮੈਂ ਉੱਥੇ ਰਹਿ ਪਿਆ ਤਾਂ ਪਿੱਛੇ ਘਰੇ ਜਿੰਦਾ ਲੱਗੂਗਾ। ਇਸੇ ਕਰਕੇ ਮੈਂ ਬੱਚਿਆਂ ਨੂੰ ਲੈ ਕੇ ਆਇਆ ਇੱਥੇ 5-6 ਮਹੀਨਿਆਂ ਲਈ। ਜੇ ਜੀ ਲੱਗਿਆ, ਮੇਰੇ ਕੋਲ 2 ਕੁ ਸਾਲ ਹੋਰ ਨੇ ਬਸ, ਫਿਰ ਮੈਂ ਇੱਥੇ ਆ ਜਾਣਾ। ਹੁਣ ਮਜਬੂਰੀ ਲਈ ਬਾਹਰ ਗਏ ਸੀ, ਮਜਬੂਰੀ ਸਾਰੀ ਉਮਰ ਥੋੜ੍ਹੀ ਰਹਿੰਦੀ ਹੁੰਦੀ ਆ, ਕਦੇ ਮੁੱਕੂ ਮਜਬੂਰੀ ਤਾਂ। ਸੋ ਫਿਰ ਮੇਰਾ ਇਹੀ ਆ ਵੀ ਮੈਂ ਬੱਚਿਆਂ ਨੂੰ ਇੱਧਰ ਹੀ ਲਾਵਾਂ, ਇੱਥੇ ਹੀ ਰਹਾਂ, ਕਿਉਂਕਿ ਇੱਥੇ ਵਰਗੀ ਨਜ਼ਾਰੇ ਥੋੜ੍ਹੀ ਇਹੋ ਜਿਹੇ। ਠੀਕ ਆ, ਬੰਦੇ ਕੋਲੇ ਜਿਹਦੇ ਕੋਲੇ 8-9 ਕਿੱਲੇ ਉਹਨੂੰ ਨਹੀਂ ਜਾਣ ਦੀ ਲੋੜ, ਮੈਨੂੰ ਇਹ ਲੱਗਦਾ। ਉੱਥੇ ਜਾ ਕੇ ਵੀ ਲੇਬਰ ਕਰਦੇ ਆ, ਠੀਕ ਆ। ਹੁਣ ਗੱਡੀ ਲੈ ਲਈ, ਜ਼ੀਰੋ ਡਾਊਨ ਤੇ ਗੱਡੀ ਮਿਲ ਜਾਂਦੀ ਆ। ਪਰ ਸਾਡੇ ਜਦੋਂ ਦਾ ਮੈਂ ਇੱਥੇ ਆਇਆ ਨਾ, ਮੈਨੂੰ 5 ਕੁ ਦਿਨ ਹੋਏ ਨੇ, ਮੇਰੇ ਕੋਲੇ ਭਾਈ ਗੱਡੀ ਨਹੀਂ ਸੀ। ਕਹਿੰਦੇ ਲੈ ਇੱਥੇ ਜਿਹਦੇ ਕੋਲੇ ਗੱਡੀ ਆ ਉਹਨੂੰ ਕਹਿੰਦੇ ਤੂੰ ਤਾਂ ਅਮੀਰ ਆ, ਦੂਜਾ ਗਰੀਬ ਆ। ਲੈ ਆਹ ਲੋਕਾਂ ਦੇ ਹਾਲ ਨੇ ਇੱਥੇ। ਕਹਿੰਦੇ ਬੱਸ ਤੇ ਤੁਰਿਆ ਫਿਰਦਾ। ਮੈਂ ਫਿਰ ਕੀ ਹੋ ਗਿਆ, ਬੱਸ ਤੇ ਜਾਂਦਾ ਫਿਰ ਕੀ ਹੋ ਗਿਆ, ਗੱਡੀ ਲੈ ਤੇ ਇੰਨਾ ਪੈਸਾ। ਮੈਂ ਸਾਡੇ ਲੋਕ ਦਿਖਾਵੇ ਬਹੁਤ, ਗੱਡੀ ਚਾਹੀਦੀ ਹੈ ਤਕੜੀ, ਜਿਹਦੀ ਲੋੜ ਵੀ ਹੈ ਨਹੀਂ। ਮੈਨੂੰ ਕੀ ਲੋੜ ਆ, ਮੈਂ ਮਾਨਸਾ ਮੇਰੇ ਸਹੁਰੇ ਨੇ, ਬੱਸ ਜਾਂਦੀ ਆ 10 ਰੁਪਏ, 20, 15, 20 ਹੋ ਗਏ ਹੁਣ ਤਾਂ, ਮਿੰਟ 'ਚ ਪਹੁੰਚ ਜਾਂਦਾ, ਮਿੰਟ 'ਚ ਆ ਜਾਂਦਾ। ਠੀਕ ਆ, ਜੇ ਕਿਤੇ ਦੂਰ ਜਾਣਾ ਓਕੇ, ਮੈਂ ਡਰਾਈਵਿੰਗ ਨਹੀਂ ਕਰ ਸਕਦਾ। ਜਦੋਂ ਦਾ ਮੈਂ ਇੱਥੇ ਆਇਆ ਮੈਨੂੰ ਰੀਲਾਂ ਇਦਾਂ ਦੀਆਂ ਸ਼ੋਅ ਹੋ ਰਹੀਆਂ ਨੇ ਕੈਨੇਡਾ ਦੀਆਂ, ਮੇਰਾ ਦਿਲ ਕਰਨ ਲੱਗ ਗਿਆ ਵੀ ਮੈਂ ਇੱਥੇ ਕਿਉਂ ਫਿਰਦਾ ਯਾਰ, ਮੈਂ ਤਾਂ ਜਾਵਾਂ ਕੈਨੇਡਾ।
ਹੱਦ ਤੋਂ ਵੱਧ ਤੁਹਾਨੂੰ ਫੇਕ ਚੀਜ਼ ਦਿਖਾਈ ਜਾਂਦੀ ਹੈ। ਮੈਨੂੰ ਪ੍ਰੀਤ ਬਾਈ ਨੇ ਕਿਹਾ ਸੀ ਸਪੈਸ਼ਲ, ਕਹਿੰਦਾ 2 ਮਿੰਟ ਬੋਲ ਦੇ, 2 ਮਿੰਟ ਦੇ ਦਿਓ ਜੀ ਬਸ। ਜਿਹੜਾ ਤੁਹਾਨੂੰ ਇੱਥੇ ਕੈਨੇਡਾ ਦਿਖਾਇਆ ਜਾ ਰਿਹਾ, ਅਸਲ 'ਚ ਨਹੀਂ ਹੈਗਾ। ਉਹ ਤੁਹਾਨੂੰ ਦਿਖਾਇਆ ਜਾ ਰਿਹਾ ਬਾਰ ਐਤਵਾਰ ਵਾਲਾ, ਉਹ ਵੀ ਐਤਵਾਰ ਵਾਲਾ। 5 ਦਿਨ ਸਾਡੀ ਹਾਲਤ ਹੁੰਦੀ ਆ, ਤੜਕੇ ਚੱਕਿਆ ਬੈਗ, ਆਥਣੇ ਘਰੇ ਜਵਾਕ ਤੜਕੇ ਸੁੱਤਿਆਂ ਨੂੰ ਛੱਡ ਜਾਂਦੇ ਆ, ਜਦੋਂ ਆਉਂਦੇ ਸੁੱਤੇ ਪਏ ਹੁੰਦੇ ਨੇ। 1.5 ਮਹੀਨਾ ਹੋ ਗਿਆ ਮੈਂ ਜਵਾਕ ਉੱਠੇ ਨਹੀਂ ਦੇਖੇ ਸੀ ਆਪਦੇ, ਸਹੁੰ ਲੱਗੇ। ਇਹ ਕੋਈ ਦੱਸਦਾ ਨਹੀਂ। ਕੰਮ ਦੀ ਜ਼ਿੰਦਗੀ ਕੋਈ ਨਹੀਂ ਉੱਥੇ। ਚਲੋ ਠੀਕ ਆ, ਨਾ ਤਾਂ ਬੰਦਾ ਪਰਿਵਾਰ ਲਈ ਟਾਈਮ ਕੱਢ ਸਕਦਾ, ਟਰੱਕ ਵਾਲਾ ਤਾਂ 5 ਦਿਨ ਘਰੇ ਨਹੀਂ ਮੁੜਦਾ, ਇਹ ਕੋਈ ਨਹੀਂ ਦੱਸਦਾ। ਬਾਕੀ ਰਹੀ ਗੱਲ ਨਸ਼ੇ ਪੱਤੇ ਵਾਲੀ, ਮੈਂ ਜਿਹੜੀ ਪਾਈ ਆ, ਮੈਨੂੰ ਬਥੇਰੀਆਂ ਗਾਲਾਂ ਆਉਂਦੇ, ਕਹਿੰਦੇ ਲੈ ਮੈਂ ਬਦਨਾਮ ਕਰੀ ਜਾਂਦਾ। ਬਦਨਾਮ ਨਹੀਂ, ਇਹ ਸੱਚ ਆ ਵੀ ਪੰਜਾਬੀ ਬੰਦਾ ਟੈਂਟ ਲਾਈ ਬੈਠਾ। ਸਾਡੇ ਕਮਿਊਨਿਟੀ ਵਾਲੇ ਕਰਦੇ ਕੀ ਨੇ? ਕਦੇ ਸੋਚਿਆ ਸੀ ਵੀ ਪੰਜਾਬੀ ਬੰਦਾ ਟੈਂਟ ਵੀ ਪੈਸੇ ਮੰਗੂ ਯਾਰ? ਹੋਮਲੈਸ ਹੋਏ ਫਿਰਦੇ ਨੇ ਸਾਡੇ ਵਾਲੇ ਪੰਜਾਬੀ। ਇੱਥੇ ਮੁੰਡਾ ਪਰ ਪਿਓ ਦਾ ਚੰਗਾ ਬਿਜ਼ਨਸ ਆ, ਉੱਥੇ ਟੈਂਟ 'ਚ ਬੈਠਾ। ਇੰਨੀ ਚੀਜ਼ ਨੂੰ ਪ੍ਰਮੋਟ ਨਾ ਕਰੋ। ਪਰ ਸਾਡੇ ਇਹ ਆ ਵੀ ਜਿਹੜਾ ਗਵਾਂਢੀਆਂ ਦਾ ਵਗ ਗਿਆ, ਭਾਵੇਂ ਤੇਰੇ ਕੋਲ 30 ਕਿੱਲੇ ਆ ਬਾਈ, ਮੈਂ ਕਹਿੰਦਾ ਵੀ ਤੈਨੂੰ ਜਾਣਾ ਹੀ ਪਊ, ਤੈਨੂੰ ਆਸਾ ਪਾਸਾ ਹੀ ਨਹੀਂ ਤੰਗ ਕਰਨੋਂ ਹਟਦਾ। ਓਕੇ, ਹੁਣ ਮੈਂ ਮੁੜਿਆ ਆਇਆ, ਮੰਨ ਲਾ ਇੱਕ ਐਗਜ਼ਾਮਪਲ ਦਿੰਦਾ, ਜੇ ਮੈਂ 2 ਸਾਲਾਂ ਬਾਅਦ ਮੁੜਿਆ, ਤੈਨੂੰ ਲੱਗਦਾ ਪਿੰਡ ਵਾਲੇ ਮੈਨੂੰ ਤੰਗ ਕਰਨੋਂ ਹਟਣਗੇ ਕਿ ਨਹੀਂ? ਬਹੁਤ ਤੰਗ ਕਰਨਗੇ। ਬੰਦਾ ਉਹਦਾ ਆਸੇ ਪਾਸੇ ਨੂੰ ਦੇਖ ਕੇ ਬੰਦਾ ਕਹਿੰਦਾ ਮੈਂ ਦੁਬਈ ਰਹਿ ਲਾਂ, ਪਿੰਡ ਨਹੀਂ ਰਹਿਣਾ, ਮੈਂ ਕਿਤੇ ਚੰਡੀਗੜ੍ਹ ਹੀ ਰਹਿ ਲੂੰਗਾ। ਸਾਡਾ ਆਸਾ ਪਾਸਾ ਬਹੁਤ ਤੰਗ ਕਰਦਾ। ਕੁੜੀ ਹੋ ਜੇ ਤਾਂ ਆਸਾ ਪਾਸਾ ਤੰਗ ਕਰਦਾ। ਬੰਦਾ ਕਰੇ ਕੀ? ਸਾਡਾ ਸਮਾਜ ਇਹ ਚੀਜ਼ ਉੱਥੇ ਨਹੀਂ ਹੈਗੀ, ਬਸ ਇੰਨਾ ਕੁ ਫਰਕ ਆ। ਸਾਨੂੰ ਕਾਲਾ ਤੂੰ ਗੋਰਾ, ਛੋਟੇ ਕੱਪੜੇ ਪਾਏ ਵੱਡੇ, ਕੋਈ ਨਹੀਂ ਪੁੱਛਦਾ। ਇੱਥੇ ਕੁੜੀ ਹੋ ਜੇ ਸਿਰ ਖਾ ਲੈਂਦੇ, ਲੈ ਪੱਥਰ ਹੀ ਮਾਰਿਆ। ਆਹ ਸੋਚ ਹਜੇ ਸਾਡੀ ਹੈਗੀ ਆ। ਇਹ ਗੱਲਾਂ ਕਰਕੇ ਤਾਂ ਵੀ ਠੀਕ ਆ ਉੱਥੇ, ਪਰ ਜੇ ਇੱਥੇ ਆਉਣਾ ਵੀ ਆ, ਮੈਂ ਤੁਹਾਨੂੰ ਦੱਸਦਾ, ਜਿੰਨਾ ਆਪਾਂ ਦਿਖਾਵਾ ਕਰਦੇ ਨੇ, ਦਿਖਾਵਿਆਂ 'ਚ ਨਾ ਪਓ ਵੀਰ ਬਣ ਕੇ। ਨਾਰਮਲ ਉੱਥੇ ਠੀਕ ਆ, ਉੱਥੇ ਵੀ ਲੇਬਰ ਕਰਦੇ ਆ, ਇੱਥੇ ਵੀ ਠੀਕ ਆ, ਇੱਥੇ ਕੰਮ ਕਾਰ ਕਰਦੇ ਆ, ਇੱਥੇ ਕਮ ਸੇ ਕਮ ਆਪਦੇ ਘਰ ਤਾਂ ਹੈਗੇ ਨੇ। ਉੱਥੇ 20,000 ਡਾਲਰ ਡਾਊਨ ਕਰਕੇ ਘਰ ਮਿਲ ਜਾਂਦਾ, ਪਿੰਡ 'ਚ ਘਰ ਲੈ ਲਿਆ ਭਾਈ। ਮੈਂ 7 ਸਾਲ ਹੋ ਗਏ ਹਜੇ ਤੱਕ ਘਰ ਨਹੀਂ ਲਿਆ। ਕਿਉਂ ਨਹੀਂ ਲਿਆ? ਮੇਰਾ ਕੋਈ ਦਿਮਾਗ ਤਾਂ ਨਹੀਂ ਹੱਲਿਆ। ਮੈਂ ਤਾਂ ਨਹੀਂ ਲਿਆ ਕਿਉਂਕਿ ਦਿਖਾਵਾ। ਰੈਂਟ ਹੁਣ ਮਾਲਕ ਨੂੰ ਦੇ ਦਿੰਦੇ ਆ, ਫਿਰ ਸਰਕਾਰ ਨੂੰ ਦੇਈ ਚੱਲਾਂਗੇ 25 ਸਾਲ, ਫਰਕ ਇੰਨਾ ਹੀ ਆ। ਸੋ ਦਿਖਾਵਿਆਂ 'ਚ ਤੁਸੀਂ ਇੱਥੇ ਹੀ ਬਿਨਾਂ ਗੱਲ ਤੋਂ ਇੱਕ ਦੇਖ ਕੇ ਨਾ ਡਿਸੀਜਨ ਲਓ। ਠੀਕ ਆ, ਤੁਹਾਡਾ ਬਣਦਾ, ਤੁਹਾਨੂੰ ਕੁਛ ਇੱਥੇ ਬਣਦਾ ਨਹੀਂ ਸੀ। ਮੇਰਾ ਤਾਂ, ਮੈਂ ਤਾਂ ਤਾਂ ਨਿਕਲ ਗਿਆ, 2-2.5 ਕਿੱਲੇ ਆਉਂਦੇ ਸੀਗੇ। ਆਹ ਮੇਰਾ ਮਿੱਤਰ ਬੈਠਾ ਇੱਕ ਐਸਪੀ, ਅਸੀਂ ਇਕੱਠੇ ਆਈਲੈਟਸ ਕਰਦੇ ਹੁੰਦੇ ਸੀ ਤੇ ਇਹਨੂੰ ਪਤਾ ਹੀ ਆ ਹਾਲਾਤਾਂ ਦਾ। ਹਾਲਾਤ ਮਾੜੇ ਸੀ, ਪਰ ਜਿੰਨਾ ਹੁਣ ਮੈਂ 7 ਸਾਲਾਂ 'ਚ ਉੱਥੇ ਜਾ ਕੇ ਕਮਾਇਆ ਜਾਂ ਕੀਤਾ, ਉਹ ਇੱਥੇ ਰਹਿ ਕੇ ਸ਼ਾਇਦ ਪੋਸੀਬਲ ਨਹੀਂ ਸੀ। ਮੈਂ ਬਹੁਤ ਜੌਬਾਂ ਟਰਾਈ ਕੀਤੀਆਂ ਸੀ, ਪੁਲਿਸ ਦੀ ਕੀ, ਜਿਹੜੀ ਕੀ, ਰਿਸ਼ਵਤ 10 ਲੱਖ ਦੇ। ਮੈਂ ਕਿਹਾ ਪੈਸੇ ਕਮਾਉਣ ਲਈ ਤਾਂ ਜੌਬ ਚਾਹੀਦੀ ਆ। ਉੱਥੇ ਤੁਹਾਡੀ ਸਕਿੱਲ ਨੂੰ ਦੇਖ ਕੇ ਤੁਹਾਨੂੰ ਕੰਮ ਮਿਲ ਜਾਂਦਾ, ਇੰਨਾ ਕੁ ਬਸ। ਬਾਕੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਸਾਹਿਬ ਦਰਸ਼ਨ ਸਿੰਘ ਜੀ, ਕੀ ਨਾਂ ਸੀ?
ਜਗਤਾਰ ਸਿੰਘ।
ਜਗਤਾਰ, ਸੌਰੀ ਸੌਰੀ ਜਗਤਾਰ। ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ। ਕੋਈ ਹੋਰ ਸਵਾਲ ਕਰਨਾ, ਮੈਂ ਥੱਲੇ ਹੀ ਬੈਠਾ, ਮੈਨੂੰ ਪੁੱਛ ਲਓ।
ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਇਸ ਮੇਲੇ 'ਚ ਸਾਨੂੰ ਸੁਣਿਆ। ਨਾਲ ਹੀ ਮੈਂ ਆਪਣੇ ਵੱਲੋਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਤੁਹਾਡੇ ਮੇਲੇ 'ਚੋਂ ਹੀ ਦੇ ਦਿੰਦਾ। ਇੱਥੇ ਸਾਹਮਣੇ ਪਿੰਡ ਬੀ ਵਾਲੇ ਬੈਠੇ ਨੇ, ਉਹ ਵੀ ਆਮ ਘਰ ਦਾ ਮੁੰਡਾ ਹੈ।
ਗੁਰਵਿੰਦਰ ਬਾਈ, ਇਹ ਵੀ ਆਮ ਘਰ ਚੋਂ ਉੱਠ ਕੇ ਹਰ ਥਾਂ ਤੇ ਆਪਣੀ ਇਹਨੇ ਮਿਹਨਤ ਕੀਤੀ ਹੈ, ਇਹਨੇ ਆਪਣਾ ਵਪਾਰ ਖੜਾ ਕੀਤਾ। ਨਾਲ ਹੀ ਬਾਈ ਜਗਤਾਰ ਦਾ ਬੇਟਾ ਇੱਥੇ ਸ਼ਹਿਦ ਵੇਚ ਰਿਹਾ ਹੈ। ਇਹ ਗੱਲਾਂ ਉਹ ਨੇ ਕਿ ਹਰੇਕ ਬੰਦੇ ਨੇ ਪੰਜਾਬ ਚੋਂ ਜੇ ਉਹੀ ਸਕਿੱਲ ਕੈਨੇਡਾ ਵਾਲੀ ਇੱਥੇ ਲੈ ਲੈਣੀ ਹੈ ਤਾਂ ਪੰਜਾਬ ਨੂੰ ਵੀ ਵਧੀਆ ਬਣਾਇਆ ਜਾ ਸਕਦਾ। ਜਿਵੇਂ ਮੈਂ ਇੱਕ ਮਿੰਟੂ ਐਗਜ਼ਾਮਪਲ ਦਿੰਦਾ ਹੁੰਦਾ, ਖੁਸ਼ਵੰਤ ਬਰਗਾੜੀ ਜੀ ਬੈਠੇ ਆ, ਮਾਨਖੇੜਾ ਸਾਹਿਬ ਬੈਠੇ ਆ, ਮਾਨਸਾ ਕੈਂਚੀਆਂ ਤੇ ਨਾ ਇੱਕ ਸਰਕਾਰੀ ITI ਹੈ, ਉਹ 'ਚ ਪਲੰਬਰ ਦਾ ਡਿਪਲੋਮਾ ਹੁੰਦਾ ਤੇ ਪਲੰਬਰ ਦੀ ਜਿਹੜੀ ਕੈਨੇਡਾ ਜਾ ਕੇ ਉਹਦੀ ਪਰ ਆਰ ਸੈਲਰੀ ਆ ਉਹ 68 ਤੋਂ 75 ਡਾਲਰ ਹੈ। ਤੇ ਮੈਂ ਹੱਸਦਾ ਹੁੰਦਾ ਵੀ ਜੇ ਮੈਂ MBA, LLB ਤੇ ਇੰਨੀਆਂ 15-20 ਡਿਗਰੀਆਂ ਕਰਕੇ ਵੀ ਕੈਨੇਡਾ ਜਾਵਾਂ ਤਾਂ ਮੈਨੂੰ ਵੱਧ ਤੋਂ ਵੱਧ ਸੇਲਜ਼ਮੈਨ ਰੱਖਣਗੇ, ਤੇ ਜੇ ਮੈਂ ਉਹੀ 1 ਸਾਲ ਦਾ ਪਲੰਬਰ ਦਾ ਡਿਪਲੋਮਾ ਕਰਕੇ ਜਾਵਾਂ ਤਾਂ ਮੈਨੂੰ 75 ਡਾਲਰ ਜਾਣ ਸਾਰ ਪਰ ਆਰ ਦੇ ਮਿਲਦੇ ਨੇ। ਸੋ ਮੇਰੀ ਆਪਣੇ ਵੱਲੋਂ ਜਿੰਨੇ ਵੀ ਜਿਹੜੇ ਖਾਸ ਕਰ 18 ਤੋਂ ਲੈ ਕੇ 28 ਕੁ ਸਾਲ ਤੱਕ ਦੇ ਨੌਜਵਾਨ ਇੱਥੇ ਮੇਰੀ ਆਵਾਜ਼ ਸੁਣਦੇ ਨੇ, ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਜੇ ਕੈਨੇਡਾ ਵਾਲਾ ਭੁੱਸ ਇੰਨੀਆਂ ਗੱਲਾਂ ਬਾਤਾਂ ਸੁਣ ਕੇ ਵੀ ਪਾਈ ਰੱਖਣਾ, ਤਾਂ ਭਰਾਵੋ ਇੱਕੋ ਹੀ ਬੇਨਤੀ ਹੈ ਕਿ ਕਿਸੇ ITI 'ਚ ਜਾ ਕੇ ਪਲੰਬਰ ਦਾ ਕੋਰਸ ਕਰ ਲਓ, ਇਲੈਕਟ੍ਰੀਸ਼ੀਅਨ ਦਾ ਕਰ ਲਓ, AC refrigeration ਦਾ ਕਰ ਲਓ, ਆਇਲਸ ਇੱਥੇ ਸਦਿਓੜਾ ਸਾਹਿਬ ਕੋਲੋਂ ਪੜ੍ਹ ਲਓ, ਕਿਉਂਕਿ 5 ਕੁ ਬੈਂਡ ਨਾਲ ਤੁਹਾਡੀ PR ਹੋ ਜਾਣੀ ਹੈ। ਐਵੇਂ ਮਾਪਿਆਂ ਦਾ ਪੈਸਾ ਖਰਾਬ ਨਾ ਕਰੋ, ਜਾਂ ਫਿਰ ਆਪਦਾ ਮਾਈਂਡ ਸੈੱਟ ਬਣਾ ਕੇ ਚੱਲੋ ਵੀ ਉੱਥੇ ਜ਼ੀਰੋ ਤੋਂ ਸ਼ੁਰੂ ਕਰਨਾ ਪੈਣਾ। ਸੋ ਮੇਰਾ ਆਪਣਾ ਬੇਟਾ ਵੀ ਉੱਥੇ ਹੈ ਤੇ ਮੈਨੂੰ ਪਤਾ ਹੈ ਵੀ ਇੱਕ ਪਿਓ ਦੇ ਤੌਰ ਤੇ ਇੱਕ ਦੁੱਖ ਕੀ ਹੁੰਦਾ ਜਦੋਂ ਜਵਾਕ ਕਿਸੇ ਦੇ ਰੈਸਟੋਰੈਂਟ 'ਚ ਜਾ ਕੇ ਢਾਬੇ ਤੇ ਉਹ ਭਾਂਡੇ ਮਾਂਜੀ ਜਾਂਦਾ ਹੁੰਦਾ ਤੇ ਇੱਥੇ ਪਿਓ ਨੇ ਜ਼ਮੀਨ ਕੀ ਚੱਟਣੀ ਹੁੰਦੀ ਹੈ। ਤਾਂ ਉਹ ਸਾਰੀਆਂ ਗੱਲਾਂ ਨੇ, ਜਾਂ ਜਵਾਕ ਦਾ ਮਾਈਂਡ ਫਰੇਮ ਉਸ ਢੰਗ ਦਾ ਬਣਾ ਕੇ ਚੱਲੋ ਕਿ ਪੁੱਤ ਕੰਮ ਸਾਰੇ ਕਰਨੇ ਪੈਣੇ ਆ। ਇਹਨਾਂ ਸਾਰੀਆਂ ਗੱਲਾਂ ਕਰਦੇ ਹੋਏ ਤੁਹਾਡੇ ਸਾਰਿਆਂ ਤੋਂ ਖਿਮਾ ਦੇ ਜਾਚਕ ਆਂ, ਕੋਈ ਛੋਟੇ ਵੱਡੇ ਭਰਾ ਤੋਂ ਕੋਈ ਇਸ ਪ੍ਰੋਗਰਾਮ ਦੌਰਾਨ ਵੱਧ ਘੱਟ ਬੋਲਿਆ ਗਿਆ ਹੋਵੇ, ਉਹਦੇ ਲਈ ਮਾਫੀ ਮੰਗਦੇ ਹਾਂ।